ਕਹਿੰਦਾ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਬੇਬੀ ਮੀ- ਬੇਬੇ ਮੀਰਜ਼ਾਦੇ ਨਾਲ, ਕੱਲ੍ਹ ਨੂੰ ਪਤਾ ਨਹੀਂ ਕੀ ਕਰਦੀ। ਇਹਨਾਂ ਦਾ ਕਿਆ ਪਤਾ ਇਹ ਕਦ ਕਿਹੜੀ ਪਾਰਟੀ ਨੂੰ ਛੱਡ ਕੇ ਚਲੇ ਜਾਏ। ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਦੇਖੋ, ਇਹ ਬਹੁਤ ਹੀ ਮਾੜਾ ਟ੍ਰੈਂਡ ਚੱਲ ਰਿਹਾ ਹੈ, ਪੰਜਾਬ ਦੀ ਸੱਭਿਆਚਾਰ ਦੇ ਉਲਟ ਹੈ। ਸਾਡੇ ਲੋਕ ਅਣਖੀ ਹੈ, ਸਾਡੇ ਲੋਕ ਵਿਸ਼ਵਾਸ ਵਿੱਚ ਹੁੰਦੇ ਆ, ਸਾਡੇ ਲੋਕ ਵਫਾਦਾਰੀਆਂ ਨਿਭਾਉਂਦੇ ਆ, ਲੇਕਿਨ ਇਹ ਜਿਹੜੇ ਬਾਰ-ਬਾਰ ਛੱਡ ਕੇ ਜਾ ਰਹੇ, ਮੈਂ ਤਾਂ ਕੱਲ੍ਹ ਪਰਸੋਂ ਕਲੀਅਰ ਹੋ ਜਾਣੇ, ਜਿੱਥੇ ਮੈਨੂੰ ਲੜਾਂਗੇ ਮੈਂ ਚਲੇ ਜਾਊਂਗਾ।
ਇੱਕ ਕੇਕ ਕੱਟਿਆ ਗਿਆ, ਉਸ ਕੇਕ ਕੱਟਣ ਤੋਂ ਬਾਅਦ ਵਿਕਰਮ ਨੇ ਕਿਹਾ ਵਿਪ ਤੋਂ ਅਸਤੀਫਾ ਦੇ ਦਿੱਤਾ। ਉਹ ਕਹਿੰਦੇ ਨੇ ਕਿ ਚਮਕੌਰ ਵੀ ਹਾਰ ਗਏ, ਭਦੌੜ ਵੀ ਹਾਰ ਗਏ, ਅਮਰੀਕਾ 'ਚ ਵੀ ਇਲੈਕਸ਼ਨ ਹੋ ਰਿਹਾ ਤਾਂ ਉੱਥੇ ਕਿਉਂ ਨਹੀਂ ਚਲੇ ਜਾਂਦੇ?
ਦੇਖੋ, ਮੈਂ ਪਹਿਲਾਂ ਵੀ ਕਈ ਪੱਤਰਕਾਰਾਂ ਨੂੰ ਕਹਿ ਚੁੱਕਿਆ ਕਿ ਮੈਂ ਮਰਿਆਦਾ ਦੇ ਵਿੱਚ ਰਹਿਣ ਵਾਲਾ ਬੰਦਾ, ਮੈਂ ਆਪਣੀ ਪਾਰਟੀ ਦੇ ਬੰਦੇ ਦਾ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦੇਣਾ। ਠੀਕ ਹੈ, thank you.
Fatehgarh Sahib ਲੜ ਰਹੇ ਹੋ?
ਨਹੀਂ, ਇਹ ਪਾਰਟੀ ਕਰੇਗੀ ਡਿਸਾਈਡ, ਥੋੜੀ ਦੇਰ 'ਚ ਹੋ ਜਾਣਾ।
लेकिन सर, उससे पहले मुलाकात आप कर रहे हो प्रभारी देवेंद्र यादव के साथ। इस
ਤੁਸੀਂ ਕੇਸੀ ਵੇਣੂਗੋਪਾਲ ਨਾਲ ਵੀ ਮਿਲੇ ਹੋ ਭਾਜੀ, ਉਹਨਾਂ ਨਾਲ ਵੀ ਮੁਲਾਕਾਤ।
ਇਹ ਮੁਲਾਕਾਤਾਂ ਤਾਂ ਪਾਰਟੀ ਦੇ ਵਿੱਚ ਚੱਲਦੀਆਂ ਰਹਿੰਦੀਆਂ ਹੁੰਦੀਆਂ, ਮੀਟਿੰਗਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ, ਪ੍ਰੈਪਰੇਸ਼ਨਸ ਹੁੰਦੀਆਂ, ਤੇ ਉਹ ਮੁਲਾਕਾਤਾਂ ਦੇ ਹਿਸਾਬ ਦੇ ਨਾਲ ਜਿਵੇਂ ਜਿਵੇਂ ਗੱਲ ਅੱਗੇ ਵੱਧਦੀ ਹੈ ਤਾਂ ਹੁਣ ਟਿਕਟਾਂ ਅਨਾਉਂਸ ਹੋ ਜਾਣਗੀਆਂ।
ਪਵਨ ਟੀਨੂ ਨੇ ਅੱਜ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ, ਮੰਨਿਆ ਜਾ ਰਿਹਾ ਹੈ ਕਿ ਜਲੰਧਰ ਤੋਂ ਉਮੀਦਵਾਰ ਹੋਣਗੇ।
ਦੇਖੋ, ਇਹ ਬਹੁਤ ਹੀ ਮਾੜਾ ਟ੍ਰੈਂਡ ਚੱਲ ਰਿਹਾ ਹੈ, ਪੰਜਾਬ ਦੀ ਸੱਭਿਆਚਾਰ ਦੇ ਉਲਟ ਹੈ। ਸਾਡੇ ਲੋਕ ਅਣਖੀ ਹੈ, ਸਾਡੇ ਲੋਕ ਵਿਸ਼ਵਾਸ ਵਿੱਚ ਹੁੰਦੇ ਆ, ਸਾਡੇ ਲੋਕ ਵਫਾਦਾਰੀਆਂ ਨਿਭਾਉਂਦੇ ਆ, ਲੇਕਿਨ ਇਹ ਜਿਹੜੇ ਬਾਰ-ਬਾਰ ਛੱਡ ਕੇ ਜਾ ਰਹੇ, ਮੈਂ ਤਾਂ ਕੱਲ੍ਹ ਪਰਸੋਂ ਭੱਲਾ ਜੀ ਦੀ ਇੱਕ ਗੱਲ ਸੁਣ ਰਿਹਾ ਸੀ, ਕਹਿੰਦਾ ਪਹਿਲਾਂ ਬੇਬੇ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ੍ਹ ਬੇਬੀ ਮੀ- ਬੇਬੇ ਮੀਰਜ਼ਾਦੇ ਨਾਲ, ਕੱਲ੍ਹ ਨੂੰ ਪਤਾ ਨਹੀਂ ਕੀ ਕਰਦੀ। ਇਹਨਾਂ ਦਾ ਕਿਆ ਪਤਾ ਇਹ ਕਦ ਕਿਹੜੀ ਪਾਰਟੀ ਨੂੰ ਛੱਡ ਕੇ ਚਲੇ ਜਾਏ। ਕਿਰਦਾਰ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਤੇ ਮੈਂ ਆਮ ਆਦਮੀ ਪਾਰਟੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਆ ਜਿਹੜਾ ਰਿੰਕੂ ਹੈ, ਕੁਝ ਦਿਨ ਪਹਿਲਾਂ ਛੱਡ ਕੇ ਗਿਆ ਸੀ, ਬੜੇ ਉੱਥੇ ਜਲੂਸ ਕੱਢੇ, ਨਾਅਰੇ ਲਾਏ, ਗਦਾਰ ਦੇ ਪੋਸਟਰ ਲਾਤੇ ਸਾਰੇ ਜਲੰਧਰ 'ਚ। ਹੁਣ ਭਾਈ ਤੁਸੀਂ ਲੈ ਕੇ ਆਏ ਹੋ ਕਿਸੇ ਹੋਰ ਪਾਰਟੀ ਦਾ ਗਦਾਰ, ਉਹਦੇ ਕਿਹੜੇ ਨਾਅਰੇ ਲਾਓਗੇ? ਉਹਦੇ ਇਨਕਲਾਬ ਦੇ ਪੋਸਟਰ ਲਗਾਓਗੇ? ਪਾਰਟੀਆਂ ਵੀ ਅੱਜ ਇਹ ਸੋਚ ਰਹੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਲੋਕਾਂ ਨੇ ਗਦਾਰਾਂ ਨੂੰ ਤੇ ਗਦਾਰ ਬਣਾਉਣ ਵਾਲਿਆਂ ਨੂੰ, ਚਾਹੇ ਉਹ ਡਰਾ ਕੇ ਬਣਾ ਰਹੇ, ਚਾਹੇ ਲਾਲਚ ਵਿੱਚ ਬਣਾ ਰਹੇ, ਉਹਨਾਂ ਨੂੰ ਮੂੰਹ ਨਹੀਂ ਲਗਾਉਣਾ। Thank you.